ਸੀ ਤੇ ਆਪਣੀਆਂ ਜਿਹੜੀਆਂ 11 ਮੰਗਾਂ ਆਪਾਂ ਲੈ ਕੇ ਗਏ ਸੀ, ਉਹਨਾਂ ਮੰਗਾਂ ਨੂੰ ਮਨਾਉਣ ਦਾ ਸਵਾਲ ਸੀਗਾ। ਬਹੁਤ ਉੱਭਰਵੀਆਂ ਮੰਗਾਂ, ਜਿਵੇਂ ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ, ਮਜ਼ਦੂਰਾਂ ਵਾਸਤੇ 200 ਦਿਨ ਰੁਜ਼ਗਾਰ, 700 ਰੁਪਇਆ ਦਿਹਾੜੀ, WTO ਤੋਂ ਭਾਰਤ ਬਾਹਰ ਆਵੇ ਆਦਿ, ਬਹੁਤ ਸਾਰੀਆਂ ਮੰਗਾਂ ਸੀਗੀਆਂ। ਸਰਕਾਰ ਨੇ ਮੰਗਾਂ ਤੇ ਤਾਂ ਕੀ ਗੌਰ ਕਰਨਾ ਸੀਗਾ, ਜ਼ਬਰ ਤੇ ਆਈ ਸਾਡੇ ਖਿਲਾਫ। ਤੇ ਲਗਭਗ 13 ਫਰਵਰੀ ਤੋਂ ਮੋਰਚਾ ਵਾ। ਅਸੀਂ ਤੁਹਾਡੇ ਸਾਹਮਣੇ ਉਦੋਂ ਦਾਅਵੇ ਕਰਦੇ ਸੀ ਵੀ ਜਿਹੜੀ ਸਰਕਾਰ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰੂਗੀ, ਜਿਹੜੀ ਸਰਕਾਰ SLR ਦੀਆਂ ਗੋਲੀਆਂ ਚਲਾਊਗੀ, 12 ਬੋਰ ਦੀਆਂ ਗੋਲੀਆਂ ਚਲਾਊਗੀ, ਜਿਹੜੀ ਸਰਕਾਰ ਰਬੜ ਦੀਆਂ ਗੋਲੀਆਂ ਚਲਾਊਗੀ, ਜਿਹੜੀ ਸਰਕਾਰ ਇਸਰਾਇਲ ਦੇ ਮੰਗਾਏ ਡਰੋਨਾਂ ਤੋਂ ਸਾਡੇ ਤੇ ਸ਼ੈਲਿੰਗ ਕਰੂਗੀ, ਉਹਨੂੰ ਸਾਨੂੰ ਨਹੀਂ ਲੱਗਦਾ ਵੀ ਦੇਸ਼ ਦਾ ਕਿਸਾਨ ਮਜ਼ਦੂਰ ਦੋਹਰੇ ਸੱਤਾ ਤੇ ਲਿਆਉਣ ਦੀ ਗੱਲ ਕਰੂਗਾ। ਭਾਵੇਂ ਵੋਟਾਂ ਦਾ ਸਾਡਾ ਕੋਈ ਸੰਬੰਧ ਨਹੀਂ ਸੀ, ਕੋਈ ਵੀ ਜ਼ਬਰ ਨਹੀਂ ਚਾਹੁੰਦਾ ਹੈਗਾ। ਸਰਕਾਰ ਕੋਲੇ ਕਿਸਾਨ ਮਜ਼ਦੂਰ ਆਪਣੇ ਚੰਗੇ ਭਵਿੱਖ ਵਾਸਤੇ, ਚੰਗੀ ਜ਼ਿੰਦਗੀ ਵਾਸਤੇ ਮੰਗਾਂ ਮਨਾਉਣ ਆਇਆ ਹੈਗਾ, ਨਾ ਕਿ ਟਕਰਾਉਣ ਆਇਆ ਹੈਗਾ। ਪਰ ਭਾਜਪਾ ਨੇ ਇਹ ਰਾਹ ਅਪਣਾਇਆ ਬਗੈਰ ਕਿਸੇ ਡਰ ਤੋਂ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਵੀ ਰਾਮ ਮੰਦਿਰ ਦਾ ਮੁੱਦਾ ਉਹਨਾਂ ਨੂੰ ਪਾਰ ਲਾ ਦੂਗਾ। ਉਹਨਾਂ ਨੂੰ ਲੱਗਦਾ ਸੀਗਾ ਵੀ ਜਿਹੜਾ ਫਿਰਕੂ, ਜਿਹੜਾ ਕੀ ਕਹਿੰਦੇ ਧਰਮ ਦੇ ਆਧਾਰ ਤੇ ਧਰੁਵੀਕਰਨ ਕਰਨਾ ਚਾਹੁੰਦੇ ਆ, ਉਹ ਮੁੱਦਾ ਉਹਨਾਂ ਨੂੰ ਪਾਰ ਲਾ ਦੂਗਾ। ਉਹਨਾਂ ਨੇ ਲਗਭਗ 20 ਤੋਂ 22 ਦੇ ਵਿੱਚ ਜਿਹੜਾ ਰਾਮ ਮੰਦਿਰ ਦਾ ਉਦਘਾਟਨ ਹੋਇਆ, ਉਹਦੇ ਵਿੱਚ ਹੀ 400 ਪਾਰ ਦਾ ਨਾਰਾ ਲਾਤਾ ਸੀਗਾ। ਔਰ ਥਰੂ ਆਊਟ ਸਾਰੇ ਮੀਡੀਆ, ਥਰੂ ਆਊਟ ਸਾਰੇ ਬੁੱਧੀਜੀਵੀ, ਥਰੂ ਆਊਟ ਵੀ ਵਿਰੋਧੀ ਧਿਰ, ਇਹ ਪਰਸੈਪਸ਼ਨ ਸੀ ਪੂਰੇ ਦੇਸ਼ ਦੇ ਵਿੱਚ ਵੀ ਇਹ ਤਾਂ ਇਲੈਕਸ਼ਨ ਮਹਿਜ ਉਪਚਾਰਕਤਾ ਨੇ, ਕੋਈ ਵੀ ਇਸ ਦੁਨੀਆ ਦੇ ਤਾਕਤਵਰ ਪ੍ਰਧਾਨ ਮੰਤਰੀ ਨੂੰ ਸੱਤਾ ਤੋਂ ਪਰੇ ਨਹੀਂ ਕਰ ਸਕਦਾ। ਅਸੀਂ ਉਸ ਮਾਹੌਲ ਦੇ ਵਿੱਚ ਵੀ ਇਹਦੇ ਖਿਲਾਫ ਖੜੇ ਤੇ ਸੰਘਰਸ਼ 'ਚ ਰਹੇ ਹਾਂ। ਦੂਜਾ, ਜਦੋਂ ਅਸੀਂ ਸੰਘਰਸ਼ ਕਰ ਰਹੇ ਸੀ, ਸਵਾਲ ਸੀ ਵੀ ਜੇ ਕੋਡ ਆਫ ਕੰਡਕਟ ਲੱਗ ਗਿਆ ਤੇ ਤੁਹਾਡਾ ਬਹਿਣਾ ਵਾਜਬ ਹੈ ਕਿ ਨਹੀਂ ਵਾਜਬ ਹੈ। ਇਹ ਮੀਡੀਆ ਵੱਲੋਂ ਵੀ ਆਲੋਚਨਾ ਹੁੰਦੀ ਸੀ, ਉਹਨਾਂ ਦਾ ਹੱਕ ਹੈ ਆਲੋਚਨਾ ਕਰਨਾ। ਅੱਜ ਅਸੀਂ ਜਸਟੀਫਿਕੇਸ਼ਨ ਕਰ ਰਹੇ ਇਹਦੀ ਵੀ ਜੇ ਅਸੀਂ ਅੰਦੋਲਨ ਦੇ ਵਿੱਚ ਨਾ ਹੁੰਦੇ ਤਾਂ ਮੈਨੂੰ ਨਹੀਂ ਸੀ ਲੱਗਦਾ ਵੀ ਸਾਡਾ ਕਿਸਾਨਾਂ ਮਜ਼ਦੂਰਾਂ ਦਾ ਮੁੱਦਾ ਦੇਸ਼ ਦੀ ਰਾਜਨੀਤੀ ਦੇ ਏਜੰਡੇ ਤੇ ਹੋਣਾ ਸੀ। ਔਰ ਅੱਜ ਅਸੀਂ ਦੇਸ਼ ਦੀ ਰਾਜਨੀਤੀ ਨੂੰ ਮੁੱਦਿਆਂ ਤੇ ਖਿੱਚ ਕੇ ਲਿਆਂਦਾ ਵਾ। ਜਿਹੜਾ ਮੋਦੀ ਸਾਹਿਬ ਦਾ ਅਖੌਤੀ ਵਿਕਾਸ ਮਾਡਲ ਸੀ, ਜਿਹੜਾ ਅਖੌਤੀ ਵਿਕਾਸ ਸੀਗਾ, ਉਹਨੂੰ ਵੀ ਤੋੜਿਆ ਹੈਗਾ ਔਰ ਉਹਨੂੰ ਭੰਨਿਆ ਸੀ। ਔਰ ਕਿਸਾਨਾਂ, ਮਜ਼ਦੂਰਾਂ, ਆਮ ਲੋਕਾਂ ਦੇ ਮੁੱਦਿਆਂ ਤੇ ਦੇਸ਼ ਦੀ ਰਾਜਨੀਤੀ ਨੂੰ ਘੁਮਾਉਣ ਦਾ ਯਤਨ ਕੀਤਾ। ਔਰ ਅਸੀਂ ਸਮਝਦੇ ਹਾਂ ਵੀ ਜੇ ਦੇਸ਼ ਦੀ ਐਰਕੀ ਚੋਣ ਆਪਣੇ ਮੁੱਦਿਆਂ ਤੇ ਹੋਈ ਆ, ਤਾਂ ਹੀ ਫਿਰਕੂ ਧਰੁਵੀਕਰਨ ਕਰਨ ਵਾਲਿਆਂ ਨੂੰ ਮੂੰਹ ਦੀ ਖਾਣੀ ਪਈ ਆ। ਰਾਮ ਮੰਦਿਰ ਦਾ ਮੁੱਦਾ ਚੁੱਕਣ ਵਾਲੇ, ਅਸੀਂ ਨਹੀਂ ਕਹਿੰਦੇ ਰਾਮ ਮੰਦਿਰ ਨਾ ਬਣੇ, ਰਾਮ ਮੰਦਿਰ ਦਾ ਮੁੱਦਾ ਚੁੱਕਣ ਵਾਲੇ ਜੇ ਅਯੁੱਧਿਆ ਵਿੱਚ ਹੀ ਹਾਰ ਗਏ ਨੇ ਤਾਂ ਇਹ ਸਵਾਲ ਖੜੇ ਕਰਦੇ ਦੇਸ਼ ਦੇ ਸਾਹਮਣੇ। ਰਾਮ ਮੰਦਿਰ।